ਪੰਜਾਬ ਮੁੱਦਾ ਖੇਤੀ ਖਾਸ ਖਾਸ ਦਾ। ਤੇ ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਵੀ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਈ ਜੀ। ਤੇ ਆਪਾਂ ਪਿੰਡ ਪਿੰਡ ਜਾ ਰਹੇ ਆਂ, ਪੰਜਾਬ ਦੇ ਪਿੰਡ ਪਿੰਡ ਦੀ ਆਪਾਂ ਯਾਤਰਾ ਵੀ ਕਰਾਂਗੇ ਬਾਈ ਜੀ। ਤੇ ਸਾਰੇ ਭਰਾਵਾਂ ਦਾ ਤੁਹਾਡਾ ਬਾਈ ਸਾਥ ਸਹਿਯੋਗ ਦੀ ਲੋੜ ਆ, ਜ਼ਰੂਰ ਚਾਹੀਦਾ, ਤਾਂ ਜੋ ਆਪਾਂ ਮਾਵਾਂ ਦੇ ਪੁੱਤ ਜਿਹੜੇ ਆ ਟੀਕਿਆਂ ਨਾਲ, ਚਿੱਟੇ ਨਾਲ ਮਰ ਰਹੇ ਆ ਬਾਈ, ਤੇ ਉਹਨਾਂ ਮਾਵਾਂ ਨੂੰ ਪੁੱਛੋ ਉਹਨਾਂ ਤੇ ਕੀ ਬੀਤਦੀ ਆ ਬਾਈ ਜੀ। ਤੇ ਆਪਾਂ ਨਸ਼ਿਆਂ ਵਿਰੁੱਧ, ਸਿੰਥੈਟਿਕ ਨਸ਼ਿਆਂ ਵਿਰੁੱਧ ਪਿੰਡ ਪਿੰਡ ਵੀ ਜਾਵਾਂਗੇ ਪੰਜਾਬ ਦੇ। ਤੇ ਆਪਾਂ ਨੂੰ ਬਾਈ ਤੁਹਾਡਾ ਸਾਥ ਚਾਹੀਦਾ ਭਰਾਵਾਂ ਦਾ। ਤੇ ਵੀਡੀਓ ਨੂੰ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਪੇਜ ਨੂੰ jatt babe ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਈ ਸਾਰੇ ਭਰਾ। ਤੇ ਤੁਹਾਡਾ ਸਾਰਿਆਂ ਦਾ ਬਾਈ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ। ਮੁੱਦਾ ਖੇਤੀ ਖਾਸ ਖਾਸ ਦਾ, ਇਨਸਾਫ ਟੀਮ ਪੰਜਾਬ ਜਿੰਦਾਬਾਦ ਬਾਈ ਜੀ। ਬਾਈ ਜਗਮੀਤ ਸਿੰਘ ਜੱਗਾ ਜੀ ਬਹੁਤ ਸਾਲਾਂ ਤੋਂ ਮਿਹਨਤ ਕਰ ਰਹੇ ਆ ਜੀ। ਤੇ ਆਪਾਂ ਵੀ ਪੰਜਾਬ ਦੇ ਪਿੰਡ ਪਿੰਡ ਜਾਵਾਂਗੇ ਬਾਈ ਜੀ, ਲੋਕਾਂ ਨੂੰ ਜਾਗਰੂਕ ਕਰਾਂਗੇ, ਨੌਜਵਾਨਾਂ ਨੂੰ ਜਾਗਰੂਕ ਕਰਾਂਗੇ ਵੀ ਕਿਸੇ ਮਾਂ ਦਾ ਪੁੱਤ ਸਿੰਥੈਟਿਕ ਨਸ਼ਿਆਂ ਦੀ ਭੇਟ ਨਾ ਚੜ੍ਹੇ ਬਾਈ ਜੀ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ।